ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਹੈ, ਇੱਕ ਬਾਈ ਕੋਲੇ ਤੋਕੜ ਗੱਬਣ ਵੈੜਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਨਵਦੀਪ ਸਿੰਘ, ਪਿੰਡ ਬਿਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਆਪਣਾ?
ਨੇੜੇ ਪਿੰਡ ਰਾਮਾ ਚੱਕਰ ਭਾਗੀ ਕੇ ਮਾਛੀ ਕੇ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਇਕਿਆਸੀ ਚਾਰ ਉਣਹੱਤਰ ਗਿਆਰਾਂ ਚਾਰ ਸਤਾਨਵੇਂ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਆ ਟੌਪ ਬਰੀਡ, ਕਿਹੜਾ ਸੂਆ ਸੂਈ ਹੈ?
ਬਾਈ ਇਹ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਵੀਰੇ?
ਇਹ ਅੱਜ ਬਾਅਦ ਦੁਪਹਿਰੇ ਸੂਈ ਸੀ, ਆ ਜੇਰ ਜੂਰ ਪੈ ਗਈ ਬਾਈ।
ਜੇਰ ਬਾਈ ਬੱਠਲ 'ਚ ਰੱਖੀ ਬੈਠਾ। ਠੀਕ ਆ ਬਾਈ।
ਹਾਂ, ਤੇ ਇਹਦਾ ਬੌਲਾ ਵੀ ਕਰਤਾ ਆਪਾਂ ਸੱਤ ਅੱਠ ਕਿਲੋ ਤੇ ਬੱਚਾ ਰਜਾਤਾ।
ਓਕੇ, ਠੀਕ ਹੈ ਬਾਈ। ਠੀਕ ਆ। ਬੱਚਾ ਕੀ ਦੇਦਾ?
ਬੱਚਾ ਬੱਚਾ ਹੀ ਆ ਬਾਈ।
ਬੱਚਾ ਦੇਤਾ ਬਾਈ।
ਹਾਂ ਹਾਂ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ ਆਪਾਂ ਨੂੰ?
ਦੁੱਧ ਤਾਂ ਬਾਈ ਅਠਾਈ ਕਿਲੋ ਦੇ ਦੂਗੀ।
ਠੀਕ ਆ।
ਪਲੂਨ ਦਾ ਪੱਚੀ ਛੱਬੀ ਕਿਲੋ ਦਿੱਤਾ ਵਾ।
ਆਰਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਪੂਰਾ ਪੰਡ ਵਾਲਾ ਲੈ।
ਹਾਂ, ਆਰਡਰ ਥਣ ਥੁਣ ਹੱਥ ਚਬਾਈ ਵਾਲਾ ਬਹੁਤ ਸੋਹਣਾ ਲੱਗਿਆ ਵਾ ਬਾਈ। ਹੂੰ ਹਾਂ ਹਾਂ।
ਹੂੰ, ਬਹੁਤ ਚੰਗੀ ਤਿਆਰੀ ਆ ਹਨਾ। ਹੂੰ, ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ।
ਹੂੰ
ਖੋਲ ਲੈ ਬਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਹੈ, ਜੇਰਾ ਬਾਈ ਬੱਠਲ 'ਚ ਰੱਖੀ ਬੈਠਾ, ਕੱਦ ਵੱਡ ਫੁੱਲ ਆ, ਛੋਟੀ ਨਾ ਮੰਨਿਓ ਬਾਈ।
ਵੱਡੀ ਆ ਬਾਈ ਪੂਰੀ ਐ ਬੈ ਤੋਰਾ ਤਾਰਾ ਐਨ ਇੱਕ ਨੰਬਰ ਪੂਰਾ।
ਹੂੰ, ਬਰੀਕੀ ਬਰੂਕੀ 'ਚ ਫੁੱਲ ਆ ਕਿ ਨਹੀਂ?
ਹਾਂ, ਬਰੀਕੀਆਂ ਦਾ ਬੈਠ ਚ ਬਹੁਤ ਆ ਬਾਈ।
ਹੂੰ, ਫੇਸ ਫੂਸ ਬੜਾ ਪਿਆਰਾ ਕਰਮ ਵਾਲੀ ਦਾ, ਦੇਖ ਲੈ, ਕਿਆ ਬਾਤ ਆ।
ਫੇਸ ਵੀ
ਕੀ ਮੁੱਲ ਆ ਭਰਾ ਜਾਇਜ਼?
ਮੁੱਲ ਬਸ ਬਾਈ ਅੱਜ ਆਫਰ ਹੀ ਐ, ਸਮਝ ਲਾ ਵੀ ਲੋਹੜੀ ਤੇ ਲੱਖ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਯਾਰ।
ਹੂੰ, ਮਾਨਤਾਨ ਵਿੱਚੋਂ ਜਮਾ ਜਾਇਜ਼ ਮੁੱਲ ਆ ਬਾਈ, ਤੇ ਇੱਕ ਲੱਖ ਦੀ ਪੂਰੇ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ।
ਹਾਂ ਹਾਂ, ਬਾਅਦ ਚ ਮਾਨ ਤਾਨ ਹੀ ਹੋਊ ਬਾਈ, ਠੀਕ ਹੈ ਨਾ।
ਠੀਕ ਆ ਬਾਈ।
ਬਸ ਜਿਹਨੇ ਪਹਿਲਾਂ ਫੋਨ ਲਾ ਲਿਆ ਲਾ ਲਿਆ, ਆਫਰ ਹੀ ਆ ਅੱਜ।
ਹੂੰ, ਠੀਕ ਆ ਬਾਈ। ਹੂੰ, ਲੇਵਾ ਲੂਵਾ ਬਾਹਲਾ ਫਿੱਟ ਆ ਕਰਮਾਂ ਦਾ ਹਨਾ।
ਹਾਂ, ਫਿਟਨੈਸ ਚ ਆ ਬਾਈ, ਲੇਵਾ ਹਜੇ ਤਾਂ ਆਹ ਭਲ ਭੁਲ ਹੂ ਮਾੜੀ ਮੋਟੀ ਥਣਾ ਚ ਤੇ ਐਨ ਫਿਟਿੰਗ ਚ ਲਿਆਉਣਾ ਪੂਰਾ।
ਹੂੰ, ਸਹੀ ਗੱਲ ਆ ਬਾਈ। ਹੂੰ, ਅੱਗੇ ਆ ਗਈ ਦੋ ਨੰਬਰ, ਤੋਕੜ ਗੱਬਣ।
ਹਾਂ ਹਾਂ ਬਾਈ, ਤੋਕੜ ਗੱਭਣ ਹੈ ਇਹ ਬਾਈ, ਆਪਣਾ ਮਹੀਨੇ ਦੀ ਬਲੱਡ ਟੈਸਟ ਪਾਸ ਕਰਕੇ ਲਈ ਆ, ਠੀਕ ਹੈ ਨਾ।
ਕਿੰਨੇ ਟਾਈਮ ਦੀ ਗੱਬਣ ਆ ਵੀਰੇ? ਓਕੇ, ਠੀਕ ਆ।
ਗਾਂ ਨੇ ਪਲੂਨ ਨੇ ਇਹਨੇ ਵੈੜ ਨੇ ਚੁਤਾਲੀ ਕਿਲੋ ਦੁੱਧ ਦਿੱਤਾ ਜੀ।
ਓਕੇ,
ਇਹ ਆਪਾਂ ਮਾਣੂਕਿਆ ਤੋਂ ਲਈ ਆ, ਬੰਦੇ ਨੇ ਦੋ ਲੱਖ ਅੱਸੀ ਹਜ਼ਾਰ ਦੀ ਖਰੀਦੀ ਸੀ।
ਠੀਕ ਹੈ ਵੀਰੇ।
ਹਾਂ, ਇਹਦਾ ਪਲੂਨ ਦਾ ਦੁੱਧ ਦਿੱਤਾ ਵਾ ਬਵੰਜਾ ਤਰਵੰਜਾ ਕਿਲੋ।
ਹੂੰ, ਓਕੇ ਬਾਈ।
ਇਹ ਬਾਅਦ ਚ ਬਿਮਾਰ ਹੋ ਗਈ, ਥੋੜੇ ਲੰਮੇ ਸਮੇਂ ਬਾਅਦ ਰਹੀ ਆ।
ਹੂੰ, ਹੁਣ ਕਿੰਨਾ ਕੁ ਦੁੱਧ ਹੈ ਥੱਲੇ?
ਹਾਂਜੀ, ਹੁਣ ਦੁੱਧ ਬਾਈ ਅੱਜ ਤੇਰਾਂ ਕਿਲੋ ਮੰਨ ਲੈ, ਬਾਰਾਂ ਤੇਰਾਂ ਕਿਲੋ ਬਈ ਨੈਟ ਤਿਆਰ ਆ, ਦੁੱਧ ਚੌਦਾਂ ਕਿਲੋ ਹੀ ਹੋਊ।
ਤੇਰਾਂ ਲੀਟਰ ਚ ਹੋ ਕੇ ਲੈ ਜਾਓ। ਠੀਕ ਹੈ, ਓਕੇ ਬਾਈ।
ਹਾਂ, ਕੱਦ ਬਾਈ ਬੈਡ ਬਰੀਕੀਆਂ ਵੈੜ ਨੂੰ ਦੇਖ ਲੱਗੀਆਂ,
ਕੱਦ ਬਹੁਤ ਹਨਾ। ਹੂੰ, ਬਰੀਕ ਵਾਲੀ ਆ, ਲੇਵਾ ਲੂਵਾ।
ਬਰੀਕ ਦੇ ਬਾਈ ਕਿਸੇ ਦਾ ਇਹਦਾ ਫਿਟਨੈਸ ਵਾਲਾ ਲੇਵਾ ਹੈਗਾ ਬਾਈ ਜਦੋਂ ਤਿਆਰ ਹੋਊਗੀ ਕਰਮਾਂ ਵਾਲੀ।
ਹੂੰ, ਥਣ ਥੁਣ ਬਹੁਤ ਚੰਗਾ ਹਨਾ, ਕਿਆ ਬਾਤ ਆ ਬਾਈ। ਖੋਲ ਲੈ ਬਾਈ, ਤੋੜ ਕੇ ਦਿਖਾ ਦਈਏ। ਫੁੱਲ ਕੱਦ, ਫੁੱਲ ਬਰੀਡ, ਬਹੁਤ ਚੰਗੇ ਰਿਕਾਰਡ ਦੀ ਆ। ਚਲੋ ਕੋਈ
ਹੁਣ ਬਾਈ ਸੈਕਸਡ ਸੀਮਨ ਤੋਂ ਹੀ ਗੱਭਣ ਚੰਗੇ ਤੋਂ, ਉਹ ਸਾਰੀ ਡਿਟੇਲ ਦੇ ਦਾਂਗੇ ਆਪਾਂ।
ਓਕੇ, ਠੀਕ ਆ ਬਾਈ। ਹੂੰ, ਕਿੱਟ ਨਾਲ ਚੈੱਕ ਕਰੀ ਸੀ ਹੈ ਫਿਰ?
ਨਹੀਂ ਨਹੀਂ ਬਾਈ, ਆਪਾਂ ਅਹ, ਆਪਣਾ ਉੱਥੇ ਚੈੱਕ ਪਾਸ ਹੁੰਦੀ ਆ ਨਾ ਜਗਰਾਵਾਂ ਕੋਚਰ ਦਿਓ।
ਠੀਕ ਆ।
ਉੱਥੋਂ ਬਾਈ ਸਾਰਾ ਐਨ ਰਿਕਾਰਡ ਆਪਾਂ ਸਭ ਕੁਝ ਚੈੱਕ ਕਰਾ ਕੇ ਲਈ ਆ।
ਠੀਕ ਆ ਬਾਈ।
ਹਾਂ।
ਹੂੰ। ਕੱਦ ਤਾਂ ਫੁੱਲ ਆ ਕਿ ਨਹੀਂ? ਛੋਟੀ ਨਾ ਮੰਨਿਓ, ਫੁੱਲ ਕੱਦ ਆ ਬਾਈ।
ਹਾਂ, ਹਾਂ ਬਾਈ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾ।
ਬਾਈ ਐਫ ਡੀ ਹੋਈ ਆ ਇਹ ਤਾਂ ਇੱਕ ਤਰ੍ਹਾਂ ਦੀ।
ਸਹੀ ਗੱਲ ਆ ਬਾਈ। ਹੂੰ।
ਹਾਂ।
ਧੰਨਵਾਦ ਜੀ।